ਹਾਂਜੀ ਵੀਰ, ਬਾਕੀ ਜਿਹੜੀ ਹੁਣ ਆਪਾਂ ਸਾਰੇ ਕਬੂਤਰਬਾਜ਼ ਭਰਾਵਾਂ ਦੇ ਲਈ ਵੀਡੀਓ ਬਣਾਉਣ ਲੱਗੇ ਆ ਅੱਜ, ਇਹ ਬਹੁਤ ਮੈਸੇਜ ਆਏ ਹੋਏ ਸੀਗੇ ਵੀਰੇ ਆਪਣੇ ਇੰਡੀਆ ਵਾਲੇ ਕਬੂਤਰਬਾਜ਼ ਭਰਾਵਾਂ ਦੇ। ਆਪਣੇ ਇੰਡੀਆ ਵਾਲੇ ਭਰਾਵਾਂ ਦੀ ਆਪਾਂ ਡਿਮਾਂਡ ਦੇ ਉੱਤੇ ਇਹ ਲੱਗੇ ਆ ਵੀਡੀਓ ਬਣਾਉਣ। ਬਹੁਤ ਫੋਨ ਦੇ ਉੱਤੇ ਮੈਸੇਜ ਆਏ ਸੀਗੇ ਪਰਸਨਲ ਨੰਬਰ ਤੇ ਵੀ ਯਾਰ, ਜਿਹੜਾ ਆਲੂ ਬੁਖਾਰਾ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਆਲੂ ਬੁਖਾਰਾ ਮਿਲਦਾ, ਵੀ ਉਹਨੂੰ ਬਾਹਰ ਕੀ ਕਹਿੰਦੇ ਨੇ ਆਲੂ ਬੁਖਾਰੇ ਨੂੰ? ਜੇ ਕੋਈ ਵੀ ਕਬੂਤਰਬਾਜ਼ ਵੀਰ, ਨਵਾਂ ਕਬੂਤਰਬਾਜ਼ ਵੀਰ ਆਪਣਾ ਇੰਡੀਆ ਵਾਲਾ ਬਾਹਰੋਂ ਆਲੂ ਬੁਖਾਰਾ ਮੰਗਾਉਣਾ ਚਾਹੁੰਦਾ ਵੀ ਯਾਰ ਆਲੂ ਬੁਖਾਰੇ ਨੂੰ ਕੀ ਕਹਿੰਦੇ ਨੇ ਬਾਹਰ? ਮੈਂ ਵੀਰੇ ਜਿਹੜਾ ਸਾਡੇ ਇਟਲੀ ਦੇ ਵਿੱਚ ਦੱਸ ਰਿਹਾ, ਜਿਹੜਾ ਆਲੂ ਬੁਖਾਰਾ ਕੋਈ ਵੀ ਬੰਦਾ ਇਟਲੀ ਦੇ ਵਿੱਚੋਂ ਮੰਗਾਉਣਾ ਚਾਹੁੰਦਾ, ਤੁਹਾਡਾ ਕੋਈ ਯਾਰ ਦੋਸਤ ਜਾਂ ਰਿਸ਼ਤੇਦਾਰ ਇਟਲੀ ਦੇ ਵਿੱਚ ਰਹਿੰਦਾ, ਤਾਂ ਬਾਈ ਆਲੂ ਬੁਖਾਰੇ ਨੂੰ ਇਟਲੀ ਦੇ ਵਿੱਚ ਕਹਿੰਦੇ ਨੇ ਪਰੂਨੀਏ ਸੇਕੇ। ਮੈਂ ਜਿਹੜੀ ਡੱਬੀ ਆ ਸਕਰੀਨ ਦੇ ਉੱਤੇ ਫੋਟੋ ਲਾ ਰਿਹਾ ਡੱਬੀ ਦੀ, ਕਿਸੇ ਵੀ ਤੁਸੀਂ ਸੁਪਰ ਮਾਰਕੀਟ ਦੇ ਵਿੱਚ, ਜਿਹੜੀਆਂ ਵੱਡੀਆਂ ਮਾਰਕੀਟਾਂ ਨੇ ਇਟਲੀ ਦੇ ਵਿੱਚ, ਤੁਸੀਂ ਜਾਓ, ਤੁਹਾਨੂੰ ਇਹ ਡੱਬੀਆਂ ਹਰੇਕ ਮਾਰਕੀਟ ਦੇ ਵਿੱਚ ਜਿਹੜੇ ਸੁਕਾਏ ਹੋਏ ਆਲੂ ਬੁਖਾਰੇ ਨੇ ਉਹ ਤੁਹਾਨੂੰ ਮਿਲ ਜਾਣੇ ਨੇ। ਢਾਈ ਸੌ ਗ੍ਰਾਮ ਦੀ ਪੈਕਿੰਗ, ਅੱਧਾ ਕਿਲੋ ਦੀ, ਕਿਲੋ ਦੀ, ਜਿੱਦਾਂ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਮੈਂ ਖੁਦ ਇਹ ਚੀਜ਼ਾਂ ਇੰਡੀਆ ਭੇਜੀਆਂ ਹੋਈਆਂ ਨੇ। ਆਪਣੇ ਯਾਰਾਂ ਦੋਸਤਾਂ ਨੂੰ ਵੀ ਮੈਂ ਆਲੂ ਬੁਖਾਰਾ ਭੇਜਿਆ ਇਟਲੀ ਦੇ ਵਿੱਚੋਂ, ਤੇ ਮੈਂ ਆਪ ਖੁਦ ਆਪਣੇ ਕਬੂਤਰਾਂ ਵਾਸਤੇ ਵੀ ਆਲੂ ਬੁਖਾਰਾ ਇਟਲੀ ਦੇ ਵਿੱਚੋਂ ਭੇਜਿਆ। ਇੱਕ ਨੰਬਰ ਦਾ ਆਲੂ ਬੁਖਾਰਾ, ਟੌਪ ਕਲਾਸ ਰਿਜ਼ਲਟ ਮਿਲਿਆ, ਬਿਲਕੁਲ ਮਿੱਠਾ, ਕੋਈ ਖਟਾਸ ਨਹੀਂ, ਕੋਈ ਖਰਾਬ ਨਹੀਂ ਹੋਏ ਵੇ, ਬਿਲਕੁਲ ਮਿੱਠੇ ਆਲੂ ਬੁਖਾਰੇ। ਜੇ ਕੋਈ ਵੀ ਤੁਸੀਂ ਇੰਡੀਆ ਵਾਲਾ ਵੀਰ ਮੰਗਵਾਉਣਾ ਚਾਹੁੰਦਾ ਤਾਂ ਜਿਹੜੀ ਮੈਂ ਫੋਟੋ ਸਕਰੀਨ ਤੇ ਲਾ ਰਿਹਾ, ਆਪਦੇ ਰਿਸ਼ਤੇਦਾਰ ਨੂੰ ਜਾਂ ਆਪਣੇ ਯਾਰ ਦੋਸਤ ਨੂੰ ਇਹ ਸਕਰੀਨਸ਼ਾਟ ਭੇਜ ਦਿਓ। ਇਟਲੀ ਦੇ ਵਿੱਚੋਂ ਆਲੂ ਬੁਖਾਰੇ ਨੂੰ ਕਹਿੰਦੇ ਨੇ, ਜੇ ਮਾਰਕੀਟ ਚੋਂ ਲੈਣਾ, ਪਰੂਨੀਏ ਸੇਕੇ। ਪਰੂਨੀਏ ਸੇਕੇ ਦੇ ਨਾਂ ਨਾਲ ਸੁੱਕਿਆ ਹੋਇਆ ਆਲੂ ਬੁਖਾਰਾ ਮਿਲਣਾ ਆਪਾਂ ਨੂੰ। ਮੈਂ ਡੱਬੀ ਆ ਜਿਹੜੀ ਇਹ ਵੀਰੇ ਸਕਰੀਨ ਤੇ ਲਾ ਰਿਹਾ। ਬਹੁਤ ਜ਼ਿਆਦਾ ਕਬੂਤਰਬਾਜ਼ ਭਰਾਵਾਂ ਦੀ ਡਿਮਾਂਡ ਦੇ ਉੱਤੇ ਮੈਂ ਇਹ ਵੀਡੀਓ ਲੱਗਿਆ ਬਣਾਉਣ ਵੀ ਯਾਰ ਆਲੂ ਬੁਖਾਰੇ ਬਾਰੇ ਦੱਸ ਵੀ ਬਾਹਰ ਦੀ ਕੰਟਰੀ ਦੇ ਵਿੱਚ ਕੀ ਕਹਿੰਦੇ ਨੇ ਆਲੂ ਬੁਖਾਰੇ ਨੂੰ, ਜੇ ਕਿਸੇ ਨੇ ਮੰਗਾਉਣਾ ਹੁਣ, ਕਿਉਂਕਿ ਇੰਡੀਆ ਵਾਲੇ ਭਰਾਵਾਂ ਨੂੰ ਨਹੀਂ ਪਤਾ ਵੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਆਲੂ ਬੁਖਾਰੇ ਨੂੰ ਕੀ ਕਹਿੰਦੇ ਨੇ। ਬਾਕੀ ਵੀਰੇ ਸਕਰੀਨਸ਼ਾਟ ਮਾਰ ਲਿਓ। ਜੇ ਕਿਸੇ ਨੇ ਕੈਨੇਡਾ, ਅਮਰੀਕਾ ਚੋਂ, ਕਿਤੇ ਹੋਰ ਕੰਟਰੀ ਚੋਂ ਵੀ ਮੰਗਾਉਣਾ, ਨਾਂ ਦਾ ਫਰਕ ਹੋ ਸਕਦਾ, ਅੱਡ ਅੱਡ ਕੰਟਰੀਆਂ ਦੇ ਵਿੱਚ ਭਾਸ਼ਾ ਦਾ ਫਰਕ ਹੋ ਸਕਦਾ, ਪਰ ਜਿਹੜਾ ਸਕਰੀਨਸ਼ਾਟ ਮਾਰ ਲਿਓ, ਆਲੂ ਬੁਖਾਰਾ ਸੇਮ ਹੀ ਮਿਲਣਾ ਤੁਹਾਨੂੰ। ਜਿਹੜੀ ਆਪਾਂ ਫੋਟੋ ਲੱਗੇ ਆ ਲਾਉਣ, ਸੁੱਕਿਆ ਹੋਇਆ ਆਲੂ ਬੁਖਾਰਾ, ਹਿੜਕ ਕੱਢੀ ਹੁੰਦੀ ਐ ਇਸ ਆਲੂ ਬੁਖਾਰੇ ਦੇ ਵਿੱਚੋਂ, ਆਲੂ ਬੁਖਾਰਾ ਸੇਮ ਆ ਬਾਈ।
ਨਾਂ ਦਾ ਫਰਕ ਹੋ ਸਕਦਾ, ਕੈਨੇਡਾ 'ਚ ਹੋਰ, ਅਮਰੀਕਾ 'ਚ ਹੋਰ, ਇਟਲੀ 'ਚ ਹੋਰ, ਪਰ ਜਿਹੜਾ ਆਲੂ ਬੁਖਾਰਾ ਇਹ ਸੇਮ ਹੀ ਬਾਈ ਮਿਲਣਾ ਤੁਹਾਨੂੰ। ਇਹਦੀ ਹਿੜਕ ਕੱਢੀ ਹੁੰਦੀ ਆ। ਇਟਲੀ ਦੇ ਵਿੱਚ ਇਹਨੂੰ ਪਰੂਨੀਏ ਸੇਕੇ ਦੇ ਨਾਂ ਨਾਂ ਨਾਲ ਆਪਾਂ ਮਾਰਕੀਟ ਦੇ ਵਿੱਚੋਂ ਲਿਆ ਸਕਦੇ ਹਾਂ। ਤੇ ਮੈਂ ਫੋਟੋ ਲੱਗਿਆ ਵੀਰੇ ਸਕਰੀਨ ਤੇ ਲਾਉਣ ਆਲੂ ਬੁਖਾਰੇ ਦੀ, ਜਿਹੜਾ ਸੁੱਕਿਆ ਹੋਇਆ ਆਲੂ ਬੁਖਾਰਾ ਇਟਲੀ 'ਚੋਂ ਮਿਲਦਾ। ਤੇ ਵਰਤ ਕੇ ਜ਼ਰੂਰ ਦੇਖਿਓ ਵੀਰੇ, ਬਹੁਤ ਵਧੀਆ ਰਿਜ਼ਲਟ ਆ। ਬਿਲਕੁਲ ਮਿੱਠਾ ਆਲੂ ਬੁਖਾਰਾ, ਕੋਈ ਖਟਾਸ ਨਹੀਂ, ਕੋਈ ਗਲਿਆ ਪਚਿਆ ਨਹੀਂ, ਬਿਲਕੁਲ ਵਧੀਆ ਨਵੀਂ ਪੈਕਿੰਗ ਦੇ ਵਿੱਚ ਆਉਂਦਾ, ਮਠਿਆਸ ਦੇ ਵਿੱਚ ਪੂਰਾ ਮਿੱਠਾ ਆਲੂ ਬੁਖਾਰਾ। ਧੰਨਵਾਦ ਵੀਰੇ ਸਾਰਿਆਂ ਦਾ।